ਪਹਾੜੀ ਇਲਾਕੇਾਂ 'ਚ ਪੈ ਰਹੀ ਭਾਰੀ ਬਰਸਾਤ ਕਾਰਨ ਪੰਜਾਬ ਵਿੱਚ ਹਾਲਾਤ ਲਗਾਤਾਰ ਵਿਗੜ ਰਹੇ ਨੇ ਤਹਿਸੀਲ ਬਾਬਾ ਬਕਾਲਾ ਸਾਹਿਬ ਦੇ ਕਸਬਾ ਰਈਆ ਦੀ ਨਹਿਰ ਵਿੱਚ ਵੀ ਵੱਡਾ ਪਾੜ ਪੈ ਗਿਆ ਹੈ ਜਿਸ ਕਾਰਨ 20 ਏਕੜ ਝੋਨੇ ਦੀ ਫਸਲ ਪਾਣੀ 'ਚ ਡੁੱਬ ਗਈ ਹੈ ਮਿਲੀ ਜਾਣਕਾਰੀ ਮੁਤਾਬਕ ਪਿੰਡ ਧਿਆਨਪੁਰ ਕਲੇਰ ਡੁੱਬਗੜ ਕਲੋਨੀਆਂ ਆਦਿ ਇਲਾਕੇ ਪਾਣੀ ਦੀ ਲਪੇਟ ਵਿੱਚ ਆ ਗਏ ਨੇ ਆਫਾਤ ਦੀ ਸਥਿਤੀ ਵਿੱਚ ਡੇਰਾ ਬਿਆਸ ਦੇ ਇੱਕ ਵਾਰ ਫਿਰ ਮਦਦ ਲਈ ਅੱਗੇ ਆਏ। ਨਹਿਰ ਵਿੱਚ ਪਏ ਸਪਾਰ ਨੂੰ ਪੂਰਨ ਲਈ ਰਾਦਾ ਸਵਾਮੀ 사ਸੰਗ ਡੇਰਾ ਬਿਆਸ ਵੱਲੋਂ 10000 ਮਿੱਟੀ ਦੀਆਂ ਬੋਰੀਆਂ ਭਰ ਕੇ ਮੌਕੇ ਤੇ ਭਜਵਾਈਆਂ ਗਈਆਂ ਨੇ ਤਾਂ ਜੋ ਇਹਨਾਂ ਬੋਰੀਆਂ ਦੀ ਮਦਦ ਨਾਲ ਪਾੜ ਨੂੰ ਪੂਰ ਕੇ ਪਾਣੀ ਦੇ ਤੇਜ਼ ਵਹਾ ਨੂੰ ਰੋਕਿਆ ਜਾ ਸਕੇ ਅਤੇ ਹੋਰ ਨੁਕਸਾਨ ਨਾ ਹੋਵੇ। ਦੂਜੇ ਪਾਸੇ ਜ਼ਿਲ੍ਹਾ ਅਮਰitsar ਦੇ ਡਿਪਟੀ ਕਮਿਸ਼ਨਰ, ਸਾਕਸੀ ਸਾਨੀ, ਐਸਐਸਪੀ ਦਿਹਾਤੀ ਅਤੇ ਹੋਰ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਹਾਲਾਤ ਦਾ ਜਾਇਜ਼ ਆਇਆ ਪੁਲਿਸ ਫੋਰਸ ਨੇ ਵੀ ਮੋਰਚਾ ਸੰਭਾਲਦਿਆਂ ਰਾਹਤ ਕਾਰਜ ਅਰੰਭ ਦਿੱਤੇ ਨੇ ਅਤੇ ਆਉਣ ਜਾਣ ਵਾਲੇ ਰਸਤਿਆਂ ਨੂੰ ਬੈਰੀਕੇਟਿੰਗ ਕਰਕੇ ਬੰਦ ਕਰ ਦਿੱਤਾ